ਮਾਂਜੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਮੁਤਾਬਕ ਅਸੀਂ ਕੌਨਫੀਡੈਂਸ ਬਿਲਡਿੰਗ ਮੀਜਰ ਲੈਂਦੇ ਆ ਜਿੱਥੇ ਵੀ ਵਰਨੇਬਲ ਏਰੀਆ ਜੋ ਅਸੀਂ ਆਇਡੈਂਟੀਫਾਈ ਕੀਤੇ ਚਾਹੇ ਉਹ ਕੋਈ ਵੀ ਹੈਮਲੇਟਸ ਨੇ ਉਹ ਬਸਤੀਆਂ ਨੇ ਉੱਥੇ ਸਾਡੀ ਰੈਗੂਲਰਲੀ ਫੋਰਸ ਤੇ ਪੈਰਾਮਿਲਟਰੀ ਫੋਰਸ ਦੀ ਜਿਹੜੀ ਕੰਪਨੀ ਸਾਨੂੰ ਮਿਲੀ ਹੋਈ ਹੈ ਉਹਦੇ ਆਫੀਸਰ ਰੈਗੂਲਰਲੀ ਉੱਥੇ ਜਾ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰ ਰਹੇ ਆ ਇਸ ਤੋਂ ਇਲਾਵਾ ਜਿਹੜੇ ਸ਼ਰਾਰਤੀ ਕਿਸਮ ਦੇ ਲੋਕ ਨੇ ਜਿਹੜੇ ਸ਼ਰਾਰਤ ਕਰ ਸਕਦੇ ਇਲੈਕਸ਼ਨ ਦੌਰਾਨ ਉਹਨਾਂ ਨੂੰ ਟਰਬਲ ਮੇਕਰਜ਼ ਦੀ ਲਿਸਟ ਬਣਾਈ ਹੈ ਉਹਨਾਂ ਦੇ ਉੱਤੇ ਲਗਾਤਾਰ ਐਕਸ਼ਨ جاری ਹੈ ਪ੍ਰिवेंशन ਜਿਹੜੀ ਹੈ ਉਹਨਾਂ ਦੇ ਉੱਤੇ ਲਾਗੂ ਕੀਤੀ ਜਾ ਰਹੀ ਹੈ ਪ੍ਰिवेंटिव ਜਿਹੜੀਆਂ ਧਾਰਾਵਾਂ ਨੇ ਔਰ ਬਾਉਂਡ ਡਾਊਨ ਕੀਤਾ ਜਾ ਰਿਹਾ ਉਹਨਾਂ ਨੂੰ ਇਸ ਤੋਂ ਇਲਾਵਾ ਜਿਹੜੇ ਸਾਡੇ ਨਜਾਇਜ਼ ਸ਼ਰਾਬ ਨਿਯਾਇਜ਼ ਅਸਲਾ ਔਰ ਡਰੱਗਜ਼ ਦੇ ਉੱਤੇ ਬੜਾ ਸਪੈਸ਼ਲ ਆਪਰੇਸ਼ਨ ਚੱਲ ਰਹੇ ਜਿੱਤੇ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਚ ਕਾਫੀ ਅੱਛੇ ਰਿਜ਼ਲਟਸ ਆਏ ਹੈ ਕਮਿਸ਼ਨਰ ਪੁਲਿਸ ਨੂੰ ਔਰ ਕ੍ਰਾਸ ਬਾਰਡਰ ਵੀ ਜਿਹੜਾ ਸਮਗਲਿੰਗ ਕਾਰਟਲਸ ਨੇ ਸਮੈਸ਼ ਕੀਤੇ ਆ ਔਰ ਇਲੀਗਲ ਜਿਹੜੇ ਆਰਮਜ਼ ਉਹਨਾਂ ਦੀ ਕਾਫੀ ਅੱਛੀ ਰਿਕਵਰੀ ਹੋਈ ਹੈ ਸਿਮਿਲਰਲੀ ਐਕਸਾਈਜ਼ ਦੇ ਉੱਤੇ ਵੀ ਅਸੀਂ ਐਕਸਾਈਜ਼ ਡਿਪਾਰਟਮੈਂਟ ਨਾਲ ਵੀ ਰਲ ਕੇ ਉਹਨਾਂ ਤੋਂ ਵੀ ਲਿਸਟ ਲਈ ਹੈ ਔਰ ਇੱਕ ਸਾਂਝੇ ਤੌਰ ਤੇ ਕੋਆਰਡੀਨੇਟਡ ਐਫਰਟ ਜਿਹੜਾ ਅਗੇਂਸਟ ਇਲਿਸੀਟ ਲਿਕਰ ਵੀ ਕੀਤਾ ਜਾ ਰਿਹਾ ਹੈ 51% ਦੇ ਕਰੀਬ ਅਸੀਂ ਵੈਪਨ ਡਿਪੋਜ਼ਿਟ ਹੋ ਚੁੱਕੇ ਹਾਂ ਅਮਰਸਰ ਕਮਿਸ਼ਨਰੇਟ ਦੇ ਅੰਦਰ ਔਰ ਇਹ ਉਸ ਬੰਦਿਆਂ ਤੋਂ ਇਲਾਵਾ ਹੈਗੇ ਜਿਹੜਿਆਂ ਦੀ ਸਕਰੀਨਿੰਗ ਕਮੇਟੀ ਦੇ ਵਿੱਚ ਅਰਜ਼ੀਆਂ ਆਈਆਂ ਹੋਈਆਂ ਜਿਨ੍ਹਾਂ ਨੂੰ ਪਰਸਨਲ ਥ੍ਰੈਟ ਹੈ ਤੋਂ ਉਹ ਸਾਰਾ ਅਸੀਂ ਐਗਜ਼ਾਮਿਨ ਕਰਾਂਗੇ ਔਰ ਕੁਝ ਲੋਕਾਂ ਨੇ ਗਾਨਾ ਹouses ਦੇ ਵਿੱਚ ਕਰਾਏ ਹੋਏ ਕੁਝ ਥਾਣਿਆਂ ਦੇ ਵਿੱਚ ਕਰਾਏ ਜਾ ਰਹ ਤੁમે ਤੁਹਾਡੇ ਰਾਹੀਂ ਇਹ ਸਾਰਾ ਮੈਸੇਜ ਅੰਮ੍ਰਿਤਸਰ ਵਾਸੀਆਂ ਨੂੰ ਦੇਣਾ ਚਾਹੁੰਦਾ ਕਿ ਪੁਲਿਸ ਜਿਹੜੀ ਹੈ ਉਹ ਵਚਨਬੱਧਾ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਔਰ ਆਪਣੇ ਵੋਟ ਦਾ ਜਿਹੜਾ ਅਧਿਕਾਰ ਹੈ ਉਹ ਬੇਚੇਜ਼ ਖੋ ਕੇ ਬੇਖੌਫ ਔਰ ਪੂਰੇ ਕੌਨਫੀਡੈਂਸ ਨਾਲ ਕਰ ਸਕਦੇ ਜੋ ਸਾਡਾ ਮੇਨ ਮਾਨਜੋਗ ਕਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ